ਕਿਹੜੀ ਚੀਜ਼ ਹੈਗੀ ਜਿਹਨੂੰ ਕਿ ਲੋਕ ਖਾਂਦੇ ਵੀ ਨੇਗੇ, ਨਾਲੇ ਪਾਉਂਦੇ ਵੀ ਨੇ?
ਇਹੋ ਜਿਹੀ ਕਿਹੜੀ ਚੀਜ਼ ਹੈ?
ਉੱਪਰ ਉੱਪਰ ਨੂੰ ਪੈਰ ਨਾ ਕਰੋ, ਮੇਰੇ ਤੋਂ ਜ਼ਿਆਦਾ ਵੱਡੀਆਂ ਗੱਲ
ਅੱਜ ਮੈਂ ਲੰਬਾ ਹੈਗਾ ਜਾਂ ਨਹੀਂ, ਇਹ ਦੱਸੋ। ਅੱਜ ਮੈਂ ਲੰਬਾ ਲੱਗ ਰਿਹਾ, ਨਹੀਂ ਲੱਗ ਰਿਹਾ, ਇਹ ਦੱਸੋ ਪਹਿਲੇ ਕਮੈਂਟ ਕਰਕੇ।
ਅੱਜ ਮੈਂ ਨੀਵੀਂ ਜਗ੍ਹਾ ਤੇ ਖੜੀ ਆਂਗੀ।
ਮੈਂ ਪਹਾੜ ਤੇ ਖੜਿਆ। ਉਹ ਕਿਹੜੀ ਚੀਜ਼ ਹੈ ਜਿਹਨੂੰ ਲੋਕੀ ਪਾਉਂਦੇ ਵੀ ਨੇ ਤੇ ਖਾਂਦੇ ਵੀ ਨੇ?
ਹਾਂਜੀ,
ਹਾਂਜੀ, ਕਮੈਂਟ ਰਾਹੀਂ ਦਿਓ ਜਵਾਬ ਜਿਨ੍ਹਾਂ ਨੂੰ ਪਤਾ ਹੈ। ਜਿਨ੍ਹਾਂ ਨੇ ਸਾਡੀ ਪੁਰਾਣੀ ਬੁਝਾਰਤਾਂ ਦੀ ਵੀਡੀਓ ਦੇਖੀ ਹੈ, ਉਹਨਾਂ ਨੂੰ ਤਾਂ ਜਵਾਬ ਪਤਾ ਹੀ ਹੋਵੇਗਾ।
ਉਹਨਾਂ ਨੂੰ ਵੀ ਨਹੀਂ ਪਤਾ ਹੋਏਗਾ,
ਹਾਂ, ਵੈਸੇ ਅੱਜ ਇੱਕ ਬੜਾ ਫਾਇਦਾ ਹੋ ਗਿਆ, ਮੇਰੇ ਕੋਟ ਪਾਇਆ ਹੋਇਆ ਨਾ, ਜੇਬ 'ਚ ਹੱਥ ਪੈ ਰਹੇ ਨੇ। ਕੱਲ ਮੈਂ ਬੜੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਕੋਟ ਨਹੀਂ ਸੀ ਨਾ, ਤਾਂ ਕਿ ਹੱਥ ਨਹੀਂ ਪਏ।
ਜੇਬ 'ਚ ਹੱਥ ਹੀ ਨਹੀਂ ਪਏ ਵਿਚਾਰੇ ਦੇ।
ਮੈਂ ਢਿੱਡ 'ਤੇ ਖੁਰਕ ਕਰਕੇ ਸਾਰ ਲਿਆ, ਮੈਂ ਕਿਹਾ ਚਲੋ ਠੀਕ ਹੈ।
ਹਾਂਜੀ, ਦੋ ਜਵਾਬ।
ਖੈਰ, ਤੋ ਉਹ ਹੈ ਜੀ ਲੌਂਗ।
ਗਲਤ ਜੀ, ਮੈਂ ਪਹਿਲਾਂ ਹੀ ਕਹਿ ਚੁੱਕੀ ਆਂਗੀ, ਜਵਾਬ ਉਹ ਨਹੀਂ ਹੈਗਾ।
ਹੈ ਲੌਂਗ। ਦੇਖੋ ਜੀ, ਲੌਂਗ ਨੂੰ ਖਾਇਆ ਵੀ ਜਾਂਦਾ, ਲੌਂਗ ਨੂੰ ਪਾਇਆ ਵੀ ਜਾਂਦਾ ਹੈ।
ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ।
ਲੌਂਗ ਵੀ ਤਾਂ ਹੋ ਸਕਦਾ ਨਾ ਭਾਈ,
ਹੋ ਸਕਦਾ ਬਟ ਹੈਗਾ ਨਹੀਂ।
ਇਹਦਾ ਹੁਣ ਇਹਦਾ ਧੱਕਾ ਹੈ ਨਾ, ਆਪਾਂ ਕੀ ਕਰ ਸਕਦੇ ਹਾਂ। ਖੈਰ,
ਲੌਂਗ ਤਾਂ ਓਨਲੀ ਕੁੜੀਆਂ ਪਾ ਸਕਦੀਆਂ ਨੇਗੀਆਂ।
ਅੱਛਾ, ਉਹ ਮੁੰਡੇ ਵੀ ਪਾ ਸਕਦੇ ਨੇ ਔਰ ਖਾ ਸਕਦੇ ਨੇ।
ਹਾਂਜੀ
ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਮੁੰਡੇ ਤੇ ਕੁੜੀਆਂ ਪਾਉਂਦੇ ਵੀ ਨੇ ਤੇ ਖਾਂਦੇ ਵੀ ਨੇ?
ਹਾਂ,
ਅੱਛਾ, ਖਾਣ ਦੀ ਚੀਜ਼ ਹੈ, ਇਹ ਤਾਂ ਗੱਲ ਕਨਫਰਮ ਹੋ ਗਈ।
ਮੈਂ ਦੱਸ ਦਿੱਤਾ ਵੀ ਖਾ ਵੀ ਸਕਦੇ ਹੋ, ਪਾ ਵੀ ਸਕਦੇ ਹੋ। ਹੁਣ ਇਹ ਤੋਂ ਵੱਧ ਹਿੰਟ ਤਾਂ ਕੋਈ ਦੇ ਹੀ ਨਹੀਂ ਸਕਦੇ।
ਕਿਹੜੀ ਚੀਜ਼ ਹੈ ਜੋ ਮੈਂ ਪਾਨਾ ਉਹ ਚੀਜ਼?
ਤੁਹਾਡਾ ਤਾਂ ਮੈਨੂੰ ਪਤਾ ਨਹੀਂ, ਬਟ ਮੈਂ ਇੱਕ ਦੋ ਵਾਰ ਪਾਈ ਹੈ।
ਜੇ ਮੈਂ ਨਹੀਂ ਪਾਉਂਦਾ ਫਿਰ ਤਾਂ ਗੱਲ ਹੀ ਖਤਮ ਹੈ।
ਕਿਉਂ ਖਤਮ ਹੈ
ਮੈਂ ਨਹੀਂ ਪਾਉਂਦਾ ਨਾ। ਹਾਂ, ਫਿਰ ਜਿਹੜੀ ਚੀਜ਼ ਮੈਂ ਪਾਉਂਦਾ ਹੀ ਨਹੀਂ, ਇਹਦਾ ਮਤਲਬ ਮੁੰਡੇ ਪਾਉਂਦੇ ਹੀ ਨਹੀਂ।
ਫਿਰ? ਕੀ ਫਿਰ ਜ਼ਰੂਰੀ ਥੋੜਾ ਨਾ ਜੋ ਤੁਸੀਂ ਨਹੀਂ ਪਾਉਂਦੇ ਹੋ ਹੋਰ ਪਾਉਂਦੇ ਹੀ ਨਾ ਹੋਣ।
ਤਾਂ ਜਿਹੜੇ ਹੁਣ ਮੁੰਡੇ ਕੱਪੜੇ ਪਾਉਂਦੇ ਨੇ, ਮੈਂ ਵੀ
ਤੁਸੀਂ ਤਾਂ ਓਨਲੀ ਆਪਣੀ ਆਪਣੀ ਗੱਲ ਕਰ ਰਹੇ ਹੋ, ਮੈਂ ਸਾਰਿਆਂ ਦੀ ਗੱਲ ਕਰ ਰਹੀ ਹਾਂ।
ਉਹ ਚੀਜ਼ ਕਦੀ ਪਾਈ ਹੈ? ਮੈਨੂੰ ਪਾਣੇ ਦੇਖਿਆ? ਸਾਡੇ ਘਰ ਕਿਸੇ ਨੂੰ ਪਾਣੇ ਦੇਖਿਆ?
ਤੁਹਾਡੇ ਘਰੇ ਹਾਂ ਇੱਕ ਵਾਰ ਮਾਤਾ ਜੀ ਨੇ ਪਾਈ ਸੀ।
ਮਾਤਾ ਜੀ ਦੀ ਗੱਲ ਥੋੜਾ ਕਰ ਰਿਹਾ, ਮੈਂ ਤਾਂ ਮੁੰਡਿਆਂ ਦੀ ਗੱਲ ਕਰ ਰਿਹਾ।
ਫਿਰ ਤੁਹਾਡੇ ਘਰੇ ਹੋਰ ਕੋਈ ਬੰਦਾ ਹੀ ਨਹੀਂ ਹੈਗਾ, ਬਾਪੂ ਜੀ ਨੇਗੇ।
ਕਿਉਂ, ਮੇਰੇ ਮੁੰਡੇ ਨੇ ਪਾਇਆ ਕਦੀ? ਮੇਰੇ ਬਾਪੂ ਜੀ ਨੇ ਪਾਇਆ ਕਦੀ?
ਤੁਸੀਂ ਉਸ ਟਾਈਪ ਦੇ ਪਾਉਂਦੀ ਹੋਣੀ ਨਾ ਚੀਜ਼ ਉਹ।
ਉਸ ਟਾਈਪ ਦੇ
ਫਿਰ ਹੁਣ ਇਹ ਤੋਂ ਵੱਧ
ਕੁਛ ਤਾਂ ਗੜਬੜ ਹੈ ਦਇਆ, ਕੁਛ ਤਾਂ ਗੜਬੜ ਹੈ। ਇਹ ਸ਼ਿਵ ਪਾਉਂਦਾ, ਹਰਸ਼ ਪਾਉਂਦਾ।
ਨਹੀਂ, ਉਹਨੂੰ ਪਸੰਦ ਨਹੀਂ ਹੈਗੀ।
ਲੈ ਦੱਸ ਫਿਰ, ਮੈਂ ਤਾਂ ਇੰਨੇ ਬੰਦੇ ਦਾ ਨਾਮ ਗਿਣਾ ਤੇ ਕਿਸੇ ਇੱਕ ਨੇ ਨਹੀਂ ਪਾਇਆ।
ਸਾਡੇ ਮਤਲਬ ਕਿ ਹਰਸ਼ ਨੂੰ ਉਹ ਚੀਜ਼ ਅਸੀਂ ਲਿਆ ਕੇ ਦਿੱਤੀ ਸੀਗੀ, ਤਿਆਰ ਵੀ ਕਰਵਾ ਕੇ ਦਿੱਤੀ ਸੀਗੀ, ਬਟ ਉਹਨੇ ਹਜੇ ਤੱਕ ਯੂਜ਼ ਨਹੀਂ ਕੀਤੀ।
ਇਹ ਜੀ ਕਿਹੜੀ ਚੀਜ਼ ਹੈ ਮੁੰਡੇ ਪਾਉਂਦੇ ਵੀ ਨੇ ਖਾਂਦੇ ਨੇ? ਮੈਨੂੰ ਤਾਂ ਲੌਂਗ ਲੱਗਦਾ ਜੀ, ਹੁਣ ਇਹ ਮੰਨਦੀ ਨਹੀਂ। ਅੱਛਾ, ਫਿਰ ਮੈਨੂੰ ਹਿੰਟ ਦਿਓ ਫਿਰ।
ਹਿੰਟ ਖਾਣ ਪੀਣ ਵਾਲੀ ਚੀਜ਼ਾਂ 'ਚੋਂ ਹੀ ਹੈ।
ਉਹ ਤਾਂ ਮੈਨੂੰ ਕਨਫਰਮ ਹੋ ਗਿਆ ਖਾਣਾ ਪਾਣੀ।
ਹਾਂ, ਸਭ ਤੋਂ ਵੱਡਾ ਹਿੰਟ, ਉਹ ਚੀਜ਼ ਆਪਾਂ ਯੂਜ਼ ਨਹੀਂ ਕਰਦੇ ਖਾਣ ਪੀਣ 'ਚ ਵੀ।
ਐਗ।
ਹੂੰ।
ਐਗ।
ਹੋਰ?
ਐਗ ਖਾਂਦੇ, ਐਗ ਨੂੰ ਪਾਉਂਦਾ ਕੌਣ ਆ ਲੇਕਿਨ?
ਹੋਰ?
ਉਹ ਅੱਛਾ, ਉਹ ਆਪਣਾ ਮਾਸ, ਕੀ ਕਹਿੰਦੇ ਨੇ ਆਪਣਾ, ਉਹ ਕੀ ਕਹਿੰਦੇ ਨੇ ਉਹਨੂੰ, ਅਰੇ ਲੈਦਰ, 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 ਉਹ ਆਪਣਾ ਜਾਨਵਰ ਦੇ ਕੱਪੜੇ।
ਹਾਂ,
ਲੋਕੀ ਮੀਟ ਖਾਂਦੇ ਵੀ ਨੇ ਤੇ ਮੀਟ ਦੇ ਉਹ ਬਣੇ ਹੁੰਦੇ ਨੇ, ਕੀ ਕਹਿੰਦੇ, ਲੈਦਰ ਦੇ ਕੱਪੜੇ, ਲੈਦਰ ਦੇ ਕੱਪੜੇ ਬਣੇ ਹੁੰਦੇ ਨੇ।
ਸਹੀ ਜਵਾਬ ਦਿਓ ਮੈਨੂੰ।
ਇੱਕ ਨਾਮ ਦੱਸੋ।
ਹੁਣ ਮੈਂ ਕੀ ਕਹਾਂ, ਭੇਡ, ਭੇਡ।
ਇੰਗਲਿਸ਼ ਵਿੱਚ ਕੀ ਕਹਿੰਦੇ ਨੇਗੇ?
ਭੇਡ।
ਇੰਗਲਿਸ਼ ਵਿੱਚ ਕੀ ਕਹਿੰਦੇ ਨੇਗੇ ਮਾਸ ਨੂੰ?
ਚਿਕਨ।
ਹਾਂ।
ਚਿਕਨ।
ਯੈਸ, ਚਿਕਨ ਦਾ ਕੱਪੜਾ ਵੀ ਹੁੰਦਾਗਾ।
ਚਿਕਨ ਦਾ ਕਪੜਾ?
ਯੈਸ।
ਚਿਕਨ ਦਾ ਕਪੜਾ ਹੁੰਦਾ ਭਾਈ, ਮੈਨੂੰ ਤਾਂ ਪਤਾ ਨਹੀਂ ਸੀਗਾ।
ਚਿਕਨ ਦਾ ਕੱਪੜਾ ਵੀ ਹੁੰਦਾਗਾ ਤੇ ਕੁੜੀਆਂ ਨੂੰ ਬਹੁਤ ਪਸੰਦ ਵੀ ਹੁੰਦਾ ਕਿਉਂਕਿ ਉਹ ਕੱਪੜੇ ਦੀ ਮਤਲਬ ਦੀ ਲੁੱਕ ਅਲੱਗ ਹੁੰਦੀ ਹੈ।
ਉਹ ਲੈਦਰ ਹੁੰਦਾ ਲੈਦਰ।
ਚਿਕਨ ਹੁੰਦਾ, ਲੈਦਰ ਦੇ ਸ਼ੂਜ਼ ਬਣਦੇ ਨੇ, ਨਾ ਕਿ ਕੱਪੜੇ।
ਚਿਕਨ ਦਾ ਕਪੜਾ ਕਿਹੜਾ ਹੁੰਦਾ ਹੈ?
ਹੁੰਦਾ।
ਹਾਂ ਬਈ, ਇੱਕ
ਲੈਦਰ ਦੀ ਜੈਕਟ ਹੁੰਦੀ ਹੈ।
ਕਦੀ ਕਿਸੇ ਦੁਕਾਨ ਤੇ ਜਾ ਕੇ ਤੁਸੀਂ ਇਹ ਗੱਲ ਕਹੀ ਹੈ, ਹਾਂ ਬਈ ਇੱਕ ਜੈਕਟ ਦਿਖਾਇਓ ਚਿਕਨ ਵਾਲੀ, ਮਟਨ ਕਬਾਬ ਜੈਕਟ ਦਿਖਾਇਓ, ਮਟਨ ਕਬਾਬ, ਹੋਰ ਕੀ ਬੋਲਦੇ ਨੇ ਜਿਹਨਾਂ ਨੂੰ ਪਤਾ, ਖਰੋੜੇ, ਖਰੋੜੇ, ਖਰੋੜੇ ਵਾਲੀ ਜੈਕਟ ਦਿਖਾਇਓ,
ਚਿਕਨ ਦਾ ਸੂਟ ਲੈਣਾ, ਚਿਕਨ ਦੀ ਸ਼ਰਟ ਲੈਣੀ ਹੈ, ਤੁਸੀਂ ਇਹ ਬੋਲ ਸਕਦੇ ਹੋਗੇ। ਚਿਕਨ ਦੀ ਗੱਲ ਹੋ ਰਹੀ ਹੈ, ਤੁਹਾਨੂੰ ਸਮਝ ਹੀ ਨਹੀਂ ਆ ਰਿਹਾ ਹੈਗਾ।
ਗ੍ਰੇਵੀ ਵਾਲੀ ਜੈਕਟ ਦਿਖਾਓ, ਗ੍ਰੇਵੀ ਵਾਲੀ, ਚਿਕਨ ਗ੍ਰੇਵੀ ਵਾਲੀ।
ਓਏ, ਚਿਕਨ ਦਾ ਕੱਪੜਾ ਹੁੰਦਾ, ਤੁਹਾਨੂੰ ਇੰਨਾ ਵੀ ਨਹੀਂ ਪਤਾ ਹੈਗਾ।
ਚਿਕਨ ਦਾ ਕਪੜਾ ਹੁੰਦਾ ਯਾਰ, ਕਮੈਂਟ ਕੇ ਦੱਸੋ। ਮੈਂ ਤਾਂ ਮੈਨੂੰ
ਉਹ ਤੁਸੀਂ ਕਹਿੰਦੇ ਵੀ ਮੈਂ ਸਾਰੇ ਕੰਮ ਕਰੇ ਹੋਏ ਨੇ, ਕੱਪੜੇ ਦਾ ਟਾਈਪ ਤੁਹਾਨੂੰ ਪਤਾ ਨਹੀਂ।
ਅੱਛਾ ਇਹ ਨਹੀਂ ਨਾ, ਇਹਦੇ ਬਾਰੇ ਨਹੀਂ ਪਤਾ ਨਾ ਕਿ ਚਿਕਨ ਦਾ ਕਪੜਾ ਵੀ ਹੁੰਦਾ ਹੈ।
ਫਿਰ ਇਹ ਬੰਦਾ ਤੁਹਾਨੂੰ ਦੱਸ ਰਿਹਾ ਖੁਦ ਵੀ ਹਾਂ ਵੀ ਇਹ ਚੀਜ਼ ਹੁੰਦੀ ਹੈ, ਫਿਰ ਤੁਸੀਂ ਅਸੈਪਟ ਵੀ ਕਰੋ ਨਾ।
ਚਲੋ ਮੇਰੇ ਹਿਸਾਬ ਨਾਲ ਭੇਡ ਵੀ ਬਣ ਸਕਦੀ ਹੈ, ਲੋਕੀ ਉਹਦੇ ਜਿਹੜੇ ਹਾਂ ਉਹਦੇ ਬਣਦੇ ਨੇ ਭੇਡ ਦੇ ਉਹਨਾਂ ਤੋਂ, ਉਹਨਾਂ ਹਨਾ।
ਭੇਡ ਬਣ ਸਕਦੀ ਹੈ ਕਿਉਂਕਿ ਉਹਦੀ ਉਹ ਮੋਟੇ ਕੱਪੜੇ ਨੇਗੇ ਜਿਹੜੇ, ਉਹ ਵੀ ਤਿਆਰ ਹੁੰਦੇ ਨੇਗੇ, ਬਟ ਚਿਕਨ ਦਾ ਕੱਪੜਾ ਵੀ ਹੁੰਦਾ ਵਾ ਜੋ ਕਿ ਬਹੁਤ ਹੀ ਸੌਫਟ ਹੁੰਦਾ।
ਤੁਸੀਂ ਦਿਓ ਜੀ ਕਮੈਂਟ ਰਾਹੀਂ ਜਵਾਬ, ਕੀ ਸਹੀ ਜਵਾਬ ਹੋ ਸਕਦਾ ਹੈ। ਠੀਕ ਹੈ, ਇਹਨਾਂ ਦੇ ਹਿਸਾਬ ਨਾਲ ਚਿਕਨ ਹੈ, ਮੇਰੇ ਹਿਸਾਬ ਨਾਲ ਗੜਬੜ ਹੈ ਦਿਆ।
ਦਿਓ,
ਖੈਰ ਚਲੋ ਅਗਲੀ ਬੁਝਾਰਤ ਵੱਲ ਵੱਧਦੇ ਆ ਜੀ।
ਮਰਜ਼ੀ ਆ। ਸੋ ਆਪਣਾ ਨੈਕਸਟ ਕੁਐਸਚਨ ਹੈਗਾ ਜੀ,
ਹਾਂਜੀ
ਉਹ ਕਿਹੜੀ ਚੀਜ਼ ਹੈਗੀ ਜਿਹੜੀ ਕਿ ਚੱਲਦੀ ਤਾਂ ਹੈ ਬਟ ਭੱਜਦੀ ਨਹੀਂ ਹੈਗੀ?
ਨੇਹਾ, ਚੱਲਦੀ ਤਾਂ ਭੱਜ ਨਹੀਂ ਸਕਦੀ, ਭੱਜੇਗੀ ਖੰਘ ਛਿੜ ਜਾਏਗੀ, ਫਿਰ <coughs> ਦਵਾਈਆਂ ਖਾਊਗੀ, ਫਿਰ ਮਾਤਾ ਨੇ ਮੈਨੂੰ ਬੋਲਣਾ। ਹਰ ਗੱਲ 'ਚ ਮਾਤਾ ਦਾ ਜ਼ਿਕਰ ਹੋ ਰਿਹਾ ਅੱਜ ਕੱਲ੍ਹ।
ਕਦੇ ਕਿਸੇ ਦੀ ਬਿਮਾਰੀ ਦਾ ਮਜ਼ਾਕ ਨਹੀਂ ਬਣਾਈਦਾ, ਪਹਿਲੀ ਗੱਲ ਆ।
ਮੈਂ ਮਜ਼ਾਕ ਨਹੀਂ ਉਡਾ ਰਿਹਾ ਜੀ।
ਜੇ ਅੱਜ ਮੈਂ ਬਿਮਾਰ ਆ, ਕੱਲ ਨੂੰ ਤੁਸੀਂ ਵੀ ਹੋ ਸਕਦੇ ਹੋ।
ਹਾਂ ਕੋਈ ਵੀ ਹੋ ਸਕਦਾ, ਕਿਆ ਗੱਲ ਕਰਤੀ, ਮੈਂ ਵੀ ਇੱਕ ਵਾਰ ਬਿਮਾਰ ਹੋ ਗਿਆ ਸੀਗਾ,
ਫਿਰ ਸਾਂਭਿਆ ਕਿਹਨੇ ਸੀ?
ਮੈਂ ਆਪਣੇ ਆਪ ਨੂੰ ਖੁਦ ਸੰਭਾਲਿਆ।
ਚਲੋ ਜਵਾਬ ਦਿਓ।
ਹਾਂਜੀ, ਕਿਹੜੀ ਚੀਜ਼ ਹੈ ਜਿਹੜੀ ਚੱਲਦੀ ਤਾਂ ਹੈ ਭੱਜਦੀ ਨਹੀਂ ਹੈ?
ਪਰ ਭੱਜਦੀ ਨਹੀਂ ਹੈਗੀ, ਸੋਚ ਕੇ ਜਵਾਬ ਦਈਓ।
ਹਵਾ। ਹਵਾ ਚੱਲਦੀ ਹੈ, ਹਵਾ ਨੂੰ ਕਦੇ ਭੱਜਦੇ ਹੋਏ ਦੇਖਿਆ? ਕਦੇ ਥੋੜਾ ਹਵਾ ਭੱਜ ਰਹੀ ਹੈ, ਆਪਾਂ ਇਹ ਕਹਿੰਦੇ ਹਵਾ ਚੱਲ ਰਹੀ ਹੈ। ਹੈਂ, ਸਹੀ ਜਵਾਬ ਹੈ ਨਾ, ਹਵਾ ਚੱਲਦੀ ਹੈ ਭੱਜਦੀ ਨਹੀਂ।
ਸਹੀ ਜਵਾਬ।
ਵੈਸੇ ਇਹਦਾ ਜਵਾਬ ਘੜੀ ਵੀ ਹੋ ਸਕਦਾ ਹੈ।
ਘੜੀ ਵੀ ਹੋ ਸਕਦਾ, ਨਦੀ ਵੀ ਹੋ ਸਕਦਾ। ਆਪਾਂ ਕਹਿੰਦੇ ਆ ਨਦੀ
ਨਹੀਂ, ਨਦੀ ਤਾਂ ਭੱਜਦੀ ਹੈ,
ਭੱਜਦੀ ਕਿਵੇਂ ਆ ਬਾਈ?
ਨਦੀ ਦਾ ਜਦੋਂ ਬਾੜ ਆਉਂਦੀ ਹੈ ਲੈ ਤਾਂ ਹਵਾ ਵੀ ਭੱਜਦੀ ਹੈ, ਜਦੋਂ ਉਹ ਸੁਰ ਕਰਕੇ ਆਉਂਦਾ ਐ ਤਾਂ ਘੜੀ ਵੀ ਭੱਜਦੀ ਹੈ, ਘੜੀ ਦੇ ਕਾਂਟੇ ਨੂੰ ਤੇਜ਼ ਕਰ ਦੋ ਹੋਰ।
ਫਿਰ ਐ ਤਾਂ ਜੋ ਹਨੇਰੀ ਆਂਦੀ, ਹਵਾ ਵੀ ਭੱਜਦੀ ਆ। ਨਹੀਂ, ਅੱਜ ਕੱਲ ਆਪਾਂ ਕਹਿੰਦੇ ਆ, ਆਪਾਂ ਨੂੰ ਟਾਈਮ ਦਾ ਪਤਾ ਨਹੀਂ ਲੱਗਦਾ, ਸਮਾਂ ਬਹੁਤ ਤੇਜ਼ ਭੱਜ ਰਿਹਾ ਹੈਗਾ।
ਹਾਂ,
ਐਂ ਤਾਂ ਫਿਰ ਸਾਰਾ ਕੁਝ ਭੱਜ ਰਿਹਾ।
ਤਾਂ ਤਿੰਨੋਂ ਜਵਾਬ ਗਲਤ,
ਸਹੀ ਨੇ।
ਤਿੰਨੋਂ ਜਵਾਬ ਸਹੀ ਵੀ ਨੇ, ਤਿੰਨੋਂ ਜਵਾਬ ਗਲਤ ਵੀ ਨੇ। ਤੁਹਾਡੇ ਹਿਸਾਬ ਨਾਲ ਜੇ ਕੋਈ ਹੋਰ ਜਵਾਬ ਬਣਦਾ ਹੈ।
ਦੇਖੋ, ਸਾਡੇ ਵਰਗੇ ਬੰਦੇ ਤੁਸੀਂ ਦੇਖੇ ਹੋਣਗੇ, ਆਪਣੇ ਜਵਾਬਾਂ ਨੂੰ ਵੀ ਅਸੀਂ ਗਲਤ ਕਰਾਰ ਕਰਦੇ ਹਾਂ।
ਹਾਂ, ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਬਸ ਇੰਨਾ।
ਹਾਂ ਜੀ, ਮੈਂ ਥੱਕ ਗਿਆ, ਠੀਕ ਹੈ ਜੀ, ਕਿਉਂਕਿ ਥੋੜਾ ਥੋੜਾ ਚੱਲ ਠੀਕ ਰਹਿੰਦਾ ਹੈ ਨਾ।
ਓਕੇ, ਠੀਕ ਹੈ ਜੀ।
ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ। ਇੱਕ ਬੁਝਾਰਤ ਮੇਰੇ ਮਨ 'ਚ ਆ ਗਈ,
ਪੁੱਛੋ।
ਇੱਕ ਹਲਵਾਈ 5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ। ਇੱਕ ਹਲਵਾਈ 5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ।
ਓਕੇ।
ਠੀਕ ਹੈ ਜੀ, ਤੇ ਉਹ 1 ਘੰਟੇ 'ਚ ਕਿੰਨੇ ਸਮੋਸੇ ਬਣਾਏਗਾ? ਇੱਕ ਹਲਵਾਈ 5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ, ਤਾਂ ਉਹ ਹਲਵਾਈ 1 ਘੰਟੇ ਵਿੱਚ ਕਿੰਨੇ ਸਮੋਸੇ ਬਣਾਏਗਾ?
ਇੱਕ ਹਲਵਾਈ
ਇਹ ਦੱਸੋ ਜੀ। ਜਿਹਨਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ ਜੀ। ਇੱਕ ਹਲਵਾਈ ਪੰਜ ਸਮੋਸੇ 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 ਨਹੀਂ, ਸਮੋਸੇ 5 ਮਿੰਟ 'ਚ ਬਣਾਉਂਦਾ ਹੈ ਤੇ 1 ਘੰਟੇ 'ਚ ਉਹ ਕਿੰਨੇ ਸਮੋਸੇ ਬਣਾਏਗਾ?
ਸਮੋਸੇ। 60।
ਕਿਵੇਂ? ਐਕਸਪਲੇਨ।
ਕਿਉਂਕਿ 5 ਮਿੰਟ 'ਚ ਪੰਜ ਸਮੋਸੇ ਤਿਆਰ ਹੋ ਰਹੇ ਨੇ, ਮਤਲਬ ਕਿ 1 ਮਿੰਟ 'ਚ ਇੱਕ ਸਮੋਸਾ, ਤਾਂ ਇੱਕ ਘੰਟੇ ਵਿੱਚ ਹੁੰਦੇ ਨੇ 60 ਮਿੰਟ, ਫਿਰ 60 ਸਮੋਸੇ ਤਿਆਰ।
ਹਾਂ,
ਸਹੀ ਹੈ?
ਗਲਤ ਜਵਾਬ।
ਗਲਤ ਹੈ। ਇੱਕ ਘੰਟੇ 'ਚ ਕਿੰਨੇ ਬਣਾਏਗਾ? ਵੈਸੇ ਦੇਖਿਆ ਜਾਵੇ, ਜੇ 5 ਮਿੰਟ ਵਿੱਚ ਪੰਜ ਉਬਲ ਰਹੇ ਨੇਗੇ, ਰੜ ਰਹੇ ਨੇ, ਤਲ ਰਹੇ ਨੇ, ਫਿਰ ਉਹ 20 ਵੀ ਤਲ ਸਕਦਾ ਇੱਕ ਵਾਰ 'ਚ।
ਸਹੀ ਜਵਾਬ ਦਿਓ।
ਸਹੀ ਜਵਾਬ ਤਾਂ ਇਹਦਾ ਕੀ ਹੋ ਸਕਦਾ? 5 ਮਿੰਟ ਪੰਜ ਸਮੋਸੇ, ਇੱਕ ਘੰਟੇ।
1 ਘੰਟੇ 'ਚ ਕਿੰਨੇ ਸਮੋਸੇ ਬਣਾਏਗਾ ਬੰਦਾ ਹਲਵਾਈ?
60 ਆ।
60 ਹੈ, ਲੌਕ ਕੀਆ ਜਾਏ।
ਯਾ।
ਸੋ ਦੋਸਤੋ, ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਨੇਹਾ ਸਮੋਸੇ ਵੱਧ ਖਾਂਦੀ ਹੈ, ਇਸ ਕਰਕੇ ਇਹਨੂੰ ਸਹੀ ਜਵਾਬ ਪਤਾ ਸੀ।
ਹਾਂ, ਮੈਂ ਤਾਂ ਖਾਂਦੀ ਹੋਈ ਨਹੀਂ।
ਹਾਂ, ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ 60 ਸਮੋਸੇ। ਇਹਦੇ ਨਾਲ ਜੁੜਿਆ ਹੋਇਆ ਇੱਕ ਹੋਰ ਸਵਾਲ। ਇੱਕ ਹਲਵਾਈ 5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ, ਤਾਂ ਉਹ 60 ਸਮੋਸੇ ਕਿੰਨੇ ਮਿੰਟਾਂ 'ਚ ਬਣਾਏਗਾ?
ਹਾਂ। ਇੱਕ ਹਲਵਾਈ
5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ, ਤਾਂ ਉਹ 60 ਸਮੋਸੇ ਕਿੰਨੇ ਮਿੰਟਾਂ 'ਚ ਬਣਾਏਗਾ?
60 ਮਿੰਟਾਂ 'ਚ।
ਬਿਲਕੁਲ ਗਲਤ ਜਵਾਬ ਹੈ। ਕੜਾਈ ਵੱਡੀ ਲਿਆਏਗਾ, 5 ਮਿੰਟ 'ਚ ਬਣ ਜਾਏਗੇ।